ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਪਣੀ ਟੀਮ ਦੇ ਸਮੇਤ ਤਖ਼ਤ ਸ੍ਰੀ ਕੇਸਗੜ੍ਹ ਸਾਹਿਬ ਨਤਮਸਤਕ ਹੋਣ ਆਏ ਹਾਂ ਤੇ ਗੁਰੂ ਮਹਾਰਾਜ ਦੇ ਦਰਸ਼ਨ ਦੀਦਾਰੇ ਕਰਨ ਆਏ ਹਾਂ। ਬੜੀ ਕਿਰਪਾ ਹੋਈ, ਸੱਚੇ ਪਾਤਸ਼ਾਹ ਜੀ ਦਰਸ਼ਨ ਦੀਦਾਰੇ ਹੋਇਆ। ਆਓ ਤੁਹਾਨੂੰ ਵੀ ਕੇਸਗੜ੍ਹ ਸਾਹਿਬ ਦੇ ਦਰਸ਼ਨਾਂ ਦੇ ਕਾਲਜ ਦਰਸ਼ਨ। ਤੇ ਤੁਸੀਂ ਹੁਣ ਗੁਰਦੁਆਰਾ ਕੇਸਗੜ੍ਹ ਸਾਹਿਬ ਦੇ ਦਰਸ਼ਨ ਕਰ ਰਹੇ ਹੋ। ਸੰਗਤਾਂ ਬਹੁਤ ਆ ਰਹੀਆਂ ਵਾਂ। ਗੁਰੂ ਦੀਆਂ ਸੰਗਤਾਂ ਦਰਸ਼ਨ ਦੀਦਾਰੇ ਕਰਕੇ ਨਿਕਲ ਰਹੀਆਂ ਜੀ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣਾ ਕੀ ਨਾਂ ਜੀ?
ਫਤਿਹਗੜ੍ਹ
ਇਹ ਕਿੱਥੋਂ ਆਏ ਜੀ?
ਬਾਬਾ ਬਕਾਲਾ ਸਾਹਿਬ ਤੋਂ।
ਦਰਸ਼ਨ ਦੀਦਾਰੇ ਕਰਨ ਆਏ ਗੁਰੂ ਕੇ?
ਬੰਦ ਕਰ ਦਿਓ ਬਾਬਾ ਜੀ।
ਹਾਂ, ਹੋ ਗਿਆ ਜੀ। ਚਲ, thank.
ਮੈਂ ਕਿਹਾ ਚੱਲੀ ਫੋਟੋ।
ਦਰਸ਼ਨ ਦੀਦਾਰੇ ਸ਼੍ਰੀ ਕੇਸਗੜ੍ਹ ਸਾਹਿਬ ਜੀ ਦੇ ਅੱਜ ਅਸੀਂ ਇੱਥੇ ਆਏ ਹਾਂ। ਗੁਰੂ ਦੇ ਦਰਸ਼ਨ ਦੀਦਾਰਿਆਂ ਨੂੰ ਆਏ ਹਾਂ ਜੀ। ਉਹਦਾ ਸ਼ੁਕਰਾਨਾ ਕਰਨ ਆਏ ਹਾਂ। ਗੁਰੂ ਮਹਾਰਾਜ ਨੇ ਚੜ੍ਹਦੀ ਕਲਾ ਬਖਸ਼ੀ ਵਾ, ਆਪਣੇ ਚਰਨਾਂ ਨਾਲ ਜੋੜਿਆ, ਨਸ਼ਿਆਂ ਪੱਤਿਆਂ ਤੋਂ ਸਾਨੂੰ ਰਹਿਤ ਕੀਤਾ ਵਾ। ਇੱਦਾਂ ਹੀ ਸਾਰੀਆਂ ਸਰਬੱਤ ਸੰਗਤ ਤੇ ਗੁਰੂ ਮਹਾਰਾਜ ਕਿਰਪਾ ਕਰਨ, ਦਇਆ ਕਰਨ ਸੱਚੇ ਪਾਤਸ਼ਾਹ।